ਬਾਈ, ਇੱਕ ਜੱਫੀ ਪਾਉਣੇ ਹੋ ਤੁਸੀਂ, ਜਿੱਦੇ ਤੁਹਾਡਾ ਆਪਣਾ ਇਸ ਦੁਨੀਆ ਤੇ ਨਹੀਂ ਰਹਿੰਦਾ ਕੋਈ, ਉਹ ਚਾਹੇ ਤੁਹਾਡੀ ਭੈਣ ਆ, ਚਾਹੇ ਤੁਹਾਡਾ ਭਰਾ, ਚਾਹੇ ਤੁਹਾਡਾ ਬਾਪੂ ਆ, ਚਾਹੇ ਤੁਹਾਡੀ ਬੇਬੇ ਆ, ਤੁਸੀਂ ਜੱਫੀ ਪਾਉਣੇ ਹੋ, ਸਾਰਾ ਪਿੰਡ ਖੜਾ ਹੁੰਦਾ, ਸਾਰੇ ਰਿਸ਼ਤੇਦਾਰ ਖੜੇ ਹੁੰਦੇ ਆ, ਤੁਸੀਂ ਫੇਰ ਵੀ ਨਹੀਂ ਸੰਗਦੇ। ਪਰ ਜੇ ਉਹੀ ਜੱਫੀ ਤੁਸੀਂ ਕਿਤੇ ਜਿਉਂਦੇ ਨੂੰ ਪਾ ਦਿਓ, ਉਹਦੇ ਕੋਈ ਨਹੀਂ ਹੁੰਦਾ, ਤੁਸੀਂ ਇਕੱਲੇ ਹੁੰਦੇ ਹੋ ਨਾਲੇ, ਉਹਦੇ ਨਹੀਂ ਪਾਉਂਦੇ। ਪਰ ਉਹ ਜੱਫੀ ਜਿਹਦੇ ਨਹੀਂ ਜ਼ਰੂਰਤ ਹੁੰਦੀ ਨਾ, ਉਹਦੇ ਪਾਉਣੇ ਹੋ। ਉਹੀ ਜੱਫੀ ਬਾਈ ਇੱਕ ਜਿਉਂਦੇ ਨੂੰ ਪਾ ਲਿਆ ਕਰੋ। ਲਿਖ ਕੇ ਦਿੰਨਾ, ਜੇ ਤੁਹਾਡੇ ਬੰਦੇ ਨੂੰ ਸਕੂਨ ਨਾ ਮਿਲੂ ਤੇ ਉਹਦੀ ਉਮਰ ਥੋੜੀ ਮੋਟੀ, ਥੋੜੇ ਮੋਟੇ ਸਾਹ ਉਹਦੇ ਨਾ ਵਧਣਗੇ, ਇਹ ਗੱਲ ਲਿਖ ਕੇ ਦਿੰਨੇ ਆ। ਤੇ ਮੇਰਾ ਬਾਈ ਨਾ, ਜਿਉਂਦੇ ਦੀ ਕਦਰ ਕਰ ਲਿਆ ਕਰੋ, ਜਿਉਂਦੇ ਨੂੰ ਜੱਫੀ ਪਾ ਲਿਆ ਕਰੋ। ਮਰਨ ਤੋਂ ਬਾਅਦ ਨਾਟਕ ਕਰਨ ਦਾ ਕੋਈ ਫਾਇਦਾ ਨਹੀਂ, ਹਨਾ। ਤੇ ਨਾ ਉਦੋਂ ਬਾਅਦ ਇਹ ਕਹਿਣ ਦਾ ਕੋਈ ਫਾਇਦਾ ਨਹੀਂ ਕਿ ਤੇਰੀ ਥਾਂ ਤੇ ਮੈਂ ਵਗ ਜਾਂਦਾ। ਜਿਉਂਦੇ ਜੀ ਕਰਿਆ ਕਰੋ। ਤੇ ਪੋਸਟ ਬਾਈ ਥੋੜੇ ਬੰਦੇ ਸ਼ੇਅਰ ਕਰਨ ਵਾਲੇ ਹੋਣਗੇ ਇਹਨੂੰ, ਜ਼ਿਆਦਾ ਬੰਦੇ ਪੋਸਟ ਸ਼ੇਅਰ ਨਹੀਂ ਕਰਦੇ। ਜਿਹੜੇ ਸ਼ੇਅਰ ਕਰਨਗੇ ਉਹਨਾਂ ਵਾਸਤੇ ਬਸ ਕੁਝ ਕਹਿਣ ਦੀ ਜ਼ਰੂਰਤ ਨਹੀਂ, ਉਹੀ ਬੰਦੇ ਸ਼ੇਅਰ ਕਰਨਗੇ। ਧੰਨ।